ਅੱਜ ਸਾਡੇ ਦਿਨਾ ਵਾਸਤੇ ਬਹੁਤ ਪਵਿੱਤਰ ਦਿਹਾੜਾ ਕਿ ਦਿਨਾ ਨਗੇ ਸ਼ਹਿਰ ਦੇ ਵਿੱਚ ਡਾਕਟਰ ਬੀ ਆਰ ਅੰਬੇਦਕਰ ਦੀ ਕੋਈ ਕੋਈ ਸਟੈਚੂ ਨਹੀਂ ਸੀ ਲੱਗਿਆ ਸੋ ਅ ਅੱਜ ਜਿਹੜਾ ਉਹਨਾਂ ਦਾ ਸਟੈਚੂ ਦਾ ਨਾ ਕੀਤਾ ਗਿਆ ਔਰ ਇੱਕ ਸਾਡੇ ਇਲਾਕੇ ਲਈ ਵੀ ਬੜੀ ਖੁਸ਼ੀ ਦੀ ਗੱਲ ਹੈ ਕਿਉਂਕਿ ਅਸੀਂ ਜਦੋਂ ਵੀ ਕਿਤੇ ਉਹਨਾਂ ਦੇ ਦਿਹਾੜੇ ਦੇ ਉੱਤੇ ਇਕੱਠਾ ਹੋਣਾ ਪੈਂਦਾ ਸੀ ਤਾਂ ਸਾਨੂੰ ਕੋਈ ਜਗ੍ਹਾ ਇਕੱਠੇ ਹੋਣ ਲਈ ਨਹੀਂ ਸੀ ਲੱਭਦੀ ਸੋ ਇਸ ਕਰਕੇ ਇਨਾਂ ਨਗਰ ਸ਼ਹਿਰ ਵਾਸੀਆਂ ਵਾਸਤੇ ਹਲਕੇ ਵਾਸਤੇ ਇੱਕ ਬਹੁਤ ਵਧੀਆ ਜਿਹੜੀ ਹੈ ਕਿ ਇਹ ਸਥਾਨ ਬਣਿਆ ਔਰ ਇਹ ਉਹ ਰੈਬਰ ਹੈ ਜਿਨੇ ਦੁਨੀਆ ਦੇ ਵਿੱਚ ਇਹ ਲੋਹਾ ਮਨਵਾਇਆ ਔਰ ਇਹੇ ਗੱਲ ਇਹ ਸਾਬਤ ਕਰਕੇ ਦਿੱਤੀ ਕਿ ਜਿਹੜੇ ਲੋਗ ਨਿਚਲੇ ਆ ਕੋਮਨ ਨੂੰ ਸ਼ੂਤਰ ਕਹਿੰਦੇ ਸਨ ਔਰ ਉਹੀ ਉਹਨਾਂ ਦੇ ਵਿੱਚੋਂ ਇੱਕ ਬੱਚਾ ਉੱਠ ਕੇ 32 ਡਿਗਰੀਆਂ ਲੈ ਕੇ ਜਿਹੜਾ ਜਿਸ ਨੇ ਇੱਕ ਇੱਕ ਐਗਜ਼ਾਮਪਲ ਸਾਰੀ ਦੁਨੀਆ ਦੇ ਵਿੱਚ ਕਾਇਮ ਕੀਤੀ ਔਰ ਸਭ ਤੋਂ ਪੜੇ ਲਿਖੇ ਇਨਸਾਨ ਉਸ ਵੇਲੇ ਹੋਏ ਨਾ ਦੁਨੀਆ ਦੇ ਵਿੱਚ ਮੈਂ ਕਹਿੰਦਾ ਅਜੇ ਤੱਕ ਅਕੇ ਕੋਲ 32 ਡਿਗਰੀਆਂ ਨਹੀਂ ਹੋਈਆਂ ਜਿਨ੍ਹਾਂ ਉਹਨਾਂ ਨੇ ਜਿਨ੍ਹਾਂ ਉਹਨਾਂ ਦੀ ਕੁਆਲਿਫਿਕੇਸ਼ਨ ਹੈ ਔਰ ਉਹਨਾਂ ਦੀ ਬਹੁਤ ਲੰਬੀ ਉੱਚੀ ਤੇ ਸੁੱਚੀ ਸੋਚ ਜਿਸ ਦੇ ਸਦਕਾ ਭਰਤ ਦਾਸ ਉਹਨਾਂ ਨੇ ਸੰਵਿਧਾਨ ਦੀ ਰਚੇਤਾ ਕੀਤੀ ਔਰ ਇਹ ਇਸ ਸੰਵਿਧਾਨ ਨੂੰ ਲਿਖਣ ਵਾਸਤੇ ਉਹਨਾਂ ਨੂੰ ਬਹੁਤ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਇਵਨ ਇਥੋਂ ਤੱਕ ਕਿ ਜਿਹੜਾ ਸਰਕਾਰ ਨੇ ਉਸ ਵੇਲੇ ਬਣਾਇਆ ਸੀ ਕਿ ਜਿਹੜਾ ਸੰਵਿਧਾਨ ਦਾ ਕਮੇਟੀ ਦਾ ਮੈਂਬਰ ਚੇਅਰਮੈਨ ਉਹੀ ਬਣ ਸਕਦਾ ਜਿਹੜਾ ਪਾਰਲੀਮੈਂਟ ਦਾ ਮੈਂਬਰ ਹੋਵੇ ਪਰ ਉਸ ਵੇਲੇ ਇਹਨਾਂ ਨੂੰ ਜਾਣਬੁੱਝ ਕੇ ਹਰਾ ਵੀ ਦਿੱਤਾ ਗਿਆ ਪਰ ਮਤਲਬ ਕਿਸੇ ਸੱਜਣ ਨੇ ਆਪਣੇ ਪੋਸਟ ਛੱਡ ਕੇ ਇੱਕ ਰਿਜ਼ਾਈਨ ਦੇ ਕੇ ਐਮਪੀ ਨੂੰ ਪੱਛਮੀ ਬੰਗਾਲ ਤੋਂ ਡਾਕਟਰ ਬੀ ਆਰ ਬੇਦਕਰ ਨੂੰ ਜਿਹੜਾ ਹੈ ਨਾ ਇਹ ਐਮਪੀ ਦਾ ਇਲੈਕਸ਼ਨ ਲੜਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਔਰ ਪਾਰਲੀਮੈਂਟ ਦੇ ਵਿੱਚ ਜਦੋਂ ਇੱਕ ਡਰਾਫਟਿੰਗ ਕਮੇਟੀ ਦੇ ਚੇਅਰਮੈਨ ਬਣੇ ਨਾ ਔਰ 2 ਸਾਲ 18 11 ਮਹੀਨੇ 18 ਦਿਨ ਲਗਾ ਕੇ ਇੰਨੀ ਮਿਹਨਤ ਸਦਕਾ ਲਗਾ ਕੇ ਜਿਹੜਾ ਸੰਵਿਧਾਨ ਲਿਖਿਆ ਉਹ ਦੁਨੀਆ ਦੇ ਵਿੱਚ ਇੱਕ ਐਗਜ਼ਾਮਪਲ ਬਣੇ ਔਰ ਜੇਕਰ ਅੱਜ ਅਸੀਂ ਸਾਰੇ ਭਾਰਤ ਵਾਸੀ ਆ ਆਜ਼ਾਦੀ ਦਾ ਨਿਕ ਮਾਨਦੇ ਆ ਧਾਰਮਿਕ ਆਜ਼ਾਦੀ ਦਾ ਨਿਕ ਮਾਨਦੇ ਆ ਤੇ ਡਾਕਟਰ ਬੀ ਆਨ ਬੇਦਕਰ ਦੀ ਸੋਚ ਦਾ ਬਿਲਕੁਲ ਜੀ ਇੱਥੇ ਲਾਈਟ ਵਗੈਰਾ ਲੱਗੇਗੀ ਕੈਮਰੇ ਲੱਗਣਗੇ ਇਹਦੀ ਸਾਮ ਸੰਭਾਲ ਪੂਰੀ ਬਕਾਇਦਾ ਕਰਾਂਗੇ ਮੈਂ ਕਹਿੰਦਾ ਉਹ ਬੰਦਾ ਜਿਹੜਾ ਸ਼ਰarati ਮਹਾਂ ਦੁਨੀਆ ਦੇ ਵਿੱਚ ਨਿਕੰਮਾ ਹੋਏਗਾ ਜਿਹੜਾ ਕੋਈ ਇਹੋ ਜਿਹੇ ਮਹਾਪੁਰਸ਼ਾਂ ਨਾਲ ਛੇਡਸ਼ਾਨੀ ਕਰੇਗਾ ਔਰ ਫਿਰ ਜਦੋਂ ਫਿਰ ਕਰਦੇ ਨਾ ਫਿਰ ਭੁਗਤਣੀ ਵੀ ਪੈਂਦੀਆਂ ਤੇ ਫਿਰ ਤਰਲੇ ਮਾਰਦੇ ਤੇ ਮੈਂ ਇਹ ਗੱਲ ਬੇਨਤੀ ਕਰਦਾ ਸਾਰਿਆਂ ਨੂੰ ਕਿ ਤੁਹਾਡੇ মিডিਆ ਦੇ ਰਹੀਂ ਸਾਰਿਆਂ ਨੂੰ ਕਿ ਇਹ ਉਹ ਪਵਿੱਤਰ ਰਹਿਬਰ ਹੈ ਜਿਨੇ ਕਿਸਾਨਾਂ ਲਈ ਜਿਨੇ ਵਪਾਰੀਆਂ ਲਈ ਜਿਨੇ ਔਰਤਾਂ ਦੇ ਲਈ ਕੀਨਾਂ ਦਾ ਉਹਨਾਂ ਨੂੰ ਬਰਾਬਰ ਦਾ ਹੱਕ ਦਿੰਦਾ ਐਜੂਕੇਸ਼ਨ ਦਾ ਸਾਰਿਆਂ ਨੂੰ ਲਿਖਤੀ ਤੌਰ ਤੇ ਹੱਕ ਦਿੰਦਾ ਔਰ ਮੈਂ ਕਹਿੰਦਾ ਜਿਹਦੇ ਕੋਲ ਐਜੂਕੇਸ਼ਨ ਆ ਉਹਦੇ ਕੋਲ ਸਭ ਕੁਝ ਹੈ ਸੋ ਇਸ ਤਰ੍ਹਾਂ ਦੇ ਰਹਿਬਰ ਜਿਹੜੇ ਦੁਨੀਆ ਦੇ ਵਿੱਚ ਹੋਏ ਨਾ ਸਾਡੇ ਧਾਰਮਿਕ ਘਰੇਬਰ ਵੀ ਹੋਏ ਨਾ ਉਹਨਾਂ ਨੇ ਤੁਹਾਨੂੰ ਧਾਰਮਿਕ ਸੇਧ ਦਿੱਤੀ ਔਰ ਜਿਹੜੇ ਇਹ ਰੈਗਰ ਹੋਏ ਨਾ ਉਹਨਾਂ ਸਾਨੂੰ ਕਾਨੂੰਨੀ ਦੌਰ ਦੇ ਉੱਤੇ ਮਤਲਬ ਵੀ ਬਰਾਬਰਤਾ ਦੀ ਜਿਹੜੀ ਹੈ ਉਹ ਸੋਚ ਦਿੰਦੀ ਹੈ ਸੋ ਇਹ ਇਹਨਾਂ ਦੀ ਸੋਚ ਵਰਗਾ ਮੈਂ ਕਹਿੰਨਾ ਕੋਈ ਇਨਸਾਨ ਨਹੀਂ ਹੋ ਸਕਦਾ ਜਿੰਨੇ ਇਹ ਨਾਲ ਜ਼ਿੰਦਗੀ ਦੇ ਵਿੱਚ ਘੱਲ ਨਾ ਕੀਤੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਸਰਦਾਰ ਭਗਵੰਤ ਮਾਨ ਜੀ ਦੀ ਅੱਗੇ ਜਿਹਦੀ ਜੋਗ ਅਗਵਾਈ ਦੇ ਵਿੱਚ ਬਿਲਕੁਲ ਬੜੀ ਤੇਜ਼ੀ ਦੇ ਨਾਲ ਵਿਕਾਸ ਦੇ ਕੰਮ ਸਾਰੇ ਕੰਮ ਕਰ ਰਹੀ ਹੈ ਕੁਦਰਤੀ ਮਾਰ ਦੀਨਾ ਨਗਰ ਹਲਕੇ ਦੇ ਵਿੱਚ ਡੇਰਾ ਬਾਬਾ ਨਾਨਕ ਦੇ ਵਿੱਚ ਹੋਈ ਔਰ ਸਾਡੇ ਲੋਕਾਂ ਦਾ ਬਹੁਤ ਜਿਆਦਾ ਨੁਕਸਾਨ ਹੋਇਆ ਔਰ ਸਰਕਾਰ ਦੀ ਇਹ ਪਹਿਲ ਹੈ ਕਿ ਆਪਾਂ ਲੋਕਾਂ ਦੇ ਨੁਕਸਾਨ ਦੀ ਪੂਰਤੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਕਰਨੇ ਸ਼ੁਰੂ ਕਰ ਦੇਣੀ ਹੈ ਸੋ ਇਸ ਕਰਕੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜਦੋਂ ਵੀ ਆਣਗੇ ਉਹਨਾਂ ਨੇ ਪਹਿਲ ਦੇ ਆਧਾਰ ਦੇ ਉੱਤੇ ਲੋਕਾਂ ਦੀ ਜੋ ਕੰਪਨਸੇਸ਼ਨ ਹੈ ਉਹ ਦੇਣਗੇ